ਸੋ ਸਬਸਕ੍ਰਿਪਸ਼ਨ ਦੀਆਂ ਹੈਗੀਆਂ ਨੇ ਤਿੰਨ ਟੀਅਰਸ। ਪਹਿਲੀ ਹੈਗੀ ਹੈ ਸਭ ਤੋਂ ਬੇਸਿਕ, ਜਿਹਦੇ ਵਿੱਚ ਤੁਹਾਨੂੰ WhatsApp message ਦਾ ਐਕਸੈਸ ਮਿਲਦਾ ਹੈਗਾ ਇੱਕੀ ਦਿਨ ਵਾਲਾ। ਰੂਟੀਨ ਪੂਰੀ ਕਰਨੀ ਸ਼ੁਰੂ ਕਰਦੇ ਹੋ, ਵਿਚਕਾਰ ਜੇ ਪਹੁੰਚੇ ਹੁੰਦੇ ਹੋ, ਐਂਡ ਤੇ ਪਹੁੰਚਦੇ ਹੋ, ਤੁਹਾਨੂੰ ਕਾਲਸ ਆਉਂਦੀਆਂ। ਸੈਕੰਡ ਟੀਅਰ ਹੈਗਾ ਆ, ਇੱਕ ਪਹਿਲਾ ਹੈਗਾ about I think eight ਜਾਂ nine dollars ਆ। ਸੈਕੰਡ ਹੈਗਾ I think thirteen dollars or something, whatever, not that much either. So thirty, thirty-nine I think. ਤੇ ਇਹਦੇ ਵਿੱਚ ਯਾ ਇਹ ਵੀ ਪੰਜਾਹ ਤੋਂ ਨੀਚੇ ਹੀ ਹੈ। ਸੋ ਇਹਦੇ ਵਿੱਚ ਤੁਸੀਂ ਜਿਹੜਾ ਹੈਗਾ, ਜਿਸ ਵੇਲੇ ਤੁਸੀਂ ਸਬਸਕ੍ਰਾਈਬ ਕੀਤਾ, ਤੁਹਾਨੂੰ welcome ਕਾਲ ਆਊਗੀ। ਉਸ ਤੋਂ ਬਾਅਦ ਵਿੱਚ ਜਿਹੜਾ ਤੁਹਾਡਾ ਹੈਗਾ twenty-one days ਬਾਅਦ ਪ੍ਰੋਗਰਾਮ ਫਿਨਿਸ਼ ਹੁੰਦਾ, ਫਿਰ ਤੁਹਾਨੂੰ ਕਾਲ ਆਊਗੀ। So you keep on getting that. Then the top tier. Top tier ਦੇ ਵਿੱਚ when you subscribe, then you get uh, not just the call, ਤੁਹਾਡੀਆਂ ਲਗਭਗ ਹਰ ਹਫਤੇ ਤੁਸੀਂ ਪੰਦਰਾਂ ਤੋਂ ਵੀਹ ਮਿੰਟ ਦੀ ਤੁਹਾਡੀ ਤੁਹਾਨੂੰ ਜਾਂ ਪੱਚੀ ਮਿੰਟ ਦੀ ਤੁਹਾਨੂੰ ਲੋੜ ਮੁਤਾਬਕ ਕਾਲ। ਆਫ ਕੋਰਸ ਇਹਨਾਂ ਤਿੰਨਾਂ ਦੇ ਵਿੱਚ ਟੈਕਸਟਿੰਗ, ਤੁਸੀਂ ਆਪਣੀ ਕੋਈ ਵੀ ਇਸ਼ੂ, ਕੋਈ ਵੀ ਪ੍ਰੋਬਲਮ ਤੁਸੀਂ ਸਾ- ਸਾਂਝੀ ਕਰ ਸਕਦੇ ਹੋ and you can get advice as well. Okay, so ਇਹ ਹੈ ਸਾਡੀ।